ਜੀ ਦੇ ਪਾਵਨ ਪਵਿੱਤਰ ਸਥਾਨ ਕੀਰਤਪੁਰ ਸਾਹਿਬ ਵਿਖੇ ਪਿਛਲੇ ਦਿਨਾਂ ਹੋਈ ਭਾਰੀ ਬਰਸਾਤ ਕਰਕੇ ਜਿਹੜਾ ਗੁਰਦੁਆਰਾ ਤੀਰਥ ਸਾਹਿਬ ਛੇਵੇਂ ਪਾਤਸ਼ਾਹ ਦਾ ਸਥਾਨ ਹੈ, ਉਹਦੀ ਜਿਹੜੀ ਪੁਰਾਤਨ ਡਿਉਢੀ ਹੈ, ਉਹ ਕਾਫੀ ਕਸ਼ਤੀਗ੍ਰਸਤ ਹੋ ਗਈ ਸੀ, ਬੈਠ ਗਈ ਸੀ। ਪਰ ਸਾਰੇ ਇਲਾਕੇ ਦੇ ਨੌਜਵਾਨਾਂ ਵੱਲੋਂ ਹਜ਼ਾਰਾਂ ਦੀ ਹਜ਼ਾਰਾਂ ਬੋਰੀਆਂ ਦਾ ਜਿਹੜਾ ਹੈ, ਮਿੱਟੀ ਦੇ, ਰੇਤੇ ਦੇ ਬੋਰੀਆਂ ਦਾ ਪਹਾੜ ਖੜ੍ਹਾ ਕਰਕੇ ਉਸ ਡਿਉਢੀ ਨੂੰ ਬਚਾਇਆ ਗਿਆ। ਤੇ ਹੁਣ ਜਿਹੜਾ ਇੱਧਰਲੇ ਪਾਸੇ ਆਪਾਂ ਦੇਖ ਰਹੇ ਹਾਂ, ਤਾਂ ਇੱਥੇ ਵੀ ਜਿਹੜਾ ਹੈ ਇਹ ਜਿਹੜੀ ਘਾਟੀ ਹੈ ਬੈਠ ਰਹੀ ਸੀ। ਤਾਂ ਹੁਣ ਜਿਵੇਂ ਸਾਡੇ ਸੰਤਾਂ ਮਹਾਂਪੁਰਖਾਂ ਦੇ ਹੁਕਮ ਹੋਏ ਨੇ ਕਿ ਅਸੀਂ ਇਹਨੂੰ ਚੌੜਾ ਵੀ ਕਰਨਾ, ਤਾਂ ਕਿ ਜਦੋਂ ਵੀ ਸੰਗਰਾਂਦ ਤੇ, ਜਦੋਂ ਵੀ, ਤੇ ਅੱਗੇ 350 ਸਾਲਾ ਵੀ ਆ ਰਿਹਾ, ਹੋਲੇ ਮਹੱਲੇ ਤੇ ਵੀ ਹਜ਼ਾਰਾਂ ਦੀ ਤਾਦਾਦ 'ਚ ਸੰਗਤ ਇੱਥੇ ਬਾਬਾ ਗੁਰਦਿੱਤਾ ਜੀ ਪੂਰੇ ਪੰਜਾਬ ਤੋਂ, ਦੇਸ਼ ਚੋਂ, ਦੁਨੀਆ ਚੋਂ ਨਤਮਸਤਕ ਹੋਣ ਆਉਂਦੀ ਹੈ। ਕਈ ਕਈ ਘੰਟਿਆਂ ਦਾ ਜਾਮ ਵੀ ਲੱਗੇ ਰਹਿੰਦਾ, ਇੱਕ ਇੱਥੇ ਪਾਰਕਿੰਗ ਵੀ ਬਣ ਜਾਊਗੀ ਤੇ ਦੂਜਾ ਜਿਹੜਾ ਹੈ ਉਹਦਾ ਲਾਹਾ ਇਹ ਵੀ ਹੋਊਗਾ ਕਿ ਸਾਡੇ ਗੁਰੂ ਘਰ ਹੈ ਜਿਹੜਾ ਉਹ ਹਮੇਸ਼ਾ ਲਈ ਪ੍ਰੋਟੈਕਟਡ ਹੋ ਜਾਊਗਾ, ਉਧਰਲੇ ਪਾਸੇ ਵੀ ਤੇ ਇੱਧਰਲੇ ਪਾਸੇ ਵੀ। ਉਹਦਾ ਸੇਵਾ ਦੀ ਜਿਹੜੀ ਅੱਜ ਆਰੰਭ ਕਰਾਂਗੇ। ਮੈਂ ਸਾਰੇ ਹੀ ਇਲਾਕਾ ਵਾਸੀਆਂ ਨੂੰ ਵੀ ਆਪਣਾ ਸਹਿਯੋਗ ਪਾਓ। ਘੱਟੋ ਘੱਟ 150 ਟਿੱਪਰ ਇੱਥੇ ਦੱਸਿਆ ਕਿ ਬਾਬਾ ਜੀ ਵੱਲੋਂ ਕਿ ਬਜਰੀ ਦੇ ਉਸ ਤੋਂ ਬਾਅਦ ਲੱਗ ਸਕਦੇ ਆ। ਤਾਂ ਸਾਰੇ ਜਿਹੜੇ ਇਲਾਕੇ ਦੇ ਜਿੰਨੇ ਵੀ ਕ੍ਰਸ਼ਰ ਆ, ਉਹਨਾਂ ਨੂੰ ਵੀ ਜਿਹੜਾ ਹੈ ਵੀ ਵੱਧ ਤੋਂ ਵੱਧ ਜਿਹੜਾ ਹੈ ਸਮਾਨ ਗੁਰੂ ਘਰ ਜਿਹੜਾ ਹੈ ਜੋ ਲੱਗੇ ਤੇ ਆਪਣੀ ਸਾਰੀ ਸੰਗਤ, ਸਾਡੀ ਸਾਰੀ ਟੀਮ ਤੇ ਇਲਾਕੇ ਦੇ ਨੌਜਵਾਨ ਵੀ ਗੁਰੂ ਸਾਹਿਬ ਆਪ ਸੀਸ ਤੇ ਹੱਥ ਰੱਖ ਕੇ ਕੰਮ ਕਰਾਉਣ। ਵੱਡਾ ਪ੍ਰੋਜੈਕਟ ਹੈ, ਇੱਥੇ ਵੀ ਫਿਰ ਇਹਨੂੰ ਕੰਕਰੀਟ ਕਰਾਂਗੇ, ਥੱਲੇ ਵੀ RCC ਦਾ ਡੰਗਾ ਲਾਵਾਂਗੇ ਤਾਂ ਕਿ ਪਾਰਕਿੰਗ ਵੀ ਖੁੱਲ੍ਹੀ ਬਣ ਸਕੇ ਤੇ ਜਿਹੜੀ ਵੀ ਸੰਗਤ ਆਵੇ ਉਹਨੂੰ ਸਹੂਲਤ ਹੋਵੇ।